ਮੈਨੂੰ ਵੀ ਨਾ ਕਦੇ-ਕਦੇ ਆਪਣੇ ਪੰਜਾਬ ਦੇ ਲੋਕਾਂ ਦੇ, ਆਪਣੇ ਪੰਜਾਬੀਆਂ ਦੀ ਸਮਝ ਨਹੀਂ ਆਉਂਦੀ ਕਿ ਬੀਜੇਪੀ ਦੇ ਤੁਸੀਂ ਇਸ ਤਰ੍ਹਾਂ ਹਾਲ ਕਰਤਾ ਕਿ ਬੀਜੇਪੀ ਨੂੰ ਤੁਸੀਂ ਪਿੰਡਾਂ ਦੇ ਵਿੱਚ ਵਾੜ ਕੇ ਰਾਜ਼ੀ ਨਹੀਂ। ਜੇ ਕੋਈ ਮੰਤਰੀ ਬੀਜੇਪੀ ਦਾ ਕੋਈ ਪਿੰਡ ਦੇ ਵਿੱਚ ਆ ਵੀ ਜਾਂਦਾ ਹੈ ਤਾਂ ਤੁਸੀਂ ਵੱਟੇ ਮਾਰ ਕੇ ਜਾਂ ਉਹਦਾ ਵਿਰੋਧ ਕਰਕੇ ਉਹਨੂੰ ਇਸ ਤਰ੍ਹਾਂ ਭਜਾ ਦਿੰਦੇ ਹੋ ਕਿ ਜਿੱਦਾਂ ਪਤਾ ਨਹੀਂ ਤੁਸੀਂ ਕਿੱਡੇ ਕੁ ਤਗੜੇ ਦੁਸ਼ਮਣ ਜੇ ਉਹਨਾਂ ਦੇ। ਬੀਜੇਪੀ ਦਾ ਕਸੂਰ ਇਹ ਹੈ ਕਿ ਬੀਜੇਪੀ ਨੇ ਕਾਲੇ ਕਾਨੂੰਨ ਲਿਆਂਦੇ, ਕਿਸਾਨਾਂ ਦੇ ਵਿਰੁੱਧ ਗਈ ਹੈ, ਸਾਡੇ ਕਿਸਾਨ ਜਿਹੜੇ ਆ ਉਹ ਸ਼ਹੀਦ ਹੋ ਗਏ ਨੇ। ਸੋ ਇਸ ਕਰਕੇ ਸਾਡੇ ਪੰਜਾਬੀਆਂ ਨੇ ਬੀਜੇਪੀ ਦਾ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਹੈ। ਪਰ ਜੀ ਜਿਸ ਤਰ੍ਹਾਂ ਤੁਸੀਂ ਬਾਈਕਾਟ ਬੀਜੇਪੀ ਦਾ ਕੀਤਾ ਹੈ, ਸਾਡੇ ਪੰਜਾਬੀਆਂ ਨੇ ਬਾਈਕਾਟ ਕਾਂਗਰਸ ਦਾ ਕਿਉਂ ਨਹੀਂ ਕੀਤਾ? ਇਹ ਕਾਂਗਰਸ ਨੂੰ ਦੋ ਵਾਰੀ ਫਿਰ ਸੱਤਾ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ ਹੈ। ਅੱਜ ਰੈਲੀਆਂ ਦੇ ਵਿੱਚ ਵੇਖੋ ਵੀ ਕਾਂਗਰਸ ਦੀ ਰੈਲੀਆਂ ਦੇ ਵਿੱਚ ਕਿੰਨਾ ਇਕੱਠ ਹੋ ਰਿਹਾ। ਕਿਉਂ ਪੰਜਾਬੀਓ, ਕਾਂਗਰਸ ਨੇ ਕੁਛ ਨਹੀਂ ਕੀਤਾ ਸਾਡੇ ਸਿੱਖ ਕੌਮ ਲਈ? ਕੋਈ ਘੱਲੂਘਾਰਾ ਨਹੀਂ ਕਰਵਾਇਆ ਉਹਨਾਂ ਨੇ? ਕੋਈ ਉਹਨਾਂ ਨੇ ਕੋਈ ਅਟੈਕ ਨਹੀਂ ਕਰਵਾਇਆ? ਕਿ ਭੁੱਲ ਗਏ ਸਾਰਾ ਕੁਝ ਚਾਲੀ ਸਾਲਾਂ ਦੇ ਵਿੱਚ? ਦੱਸਿਓ ਜਰਾ।
ਦੁਨੀਆ ਤੋਂ ਬਚ ਜਾ ਸੱਜਣਾ, ਇਹਦੇ ਚੋਂ ਪਾਸੇ ਦੰਦੇ। ਦੁਨੀਆ ਤੋਂ ਬਚ ਜਾ ਸੱਜਣਾ, ਇਹਦੇ ਚੋਂ ਪਾਸੇ।